ਦੁਸਾਂਝ ਕਲਾਂ ਪੁਲਿਸ ਨੇ ਨਸ਼ੇ ਸਮੇਤ ਤਿੰਨ ਵਿਅਕਤੀਆਂ ਨੂੰ ਕੀਤਾ ਕਾਬੂ। ਐਸਐਚਓ ਸਿਕੰਦਰ ਸਿੰਘ ਥਾਣਾ ਸਦਰ ਗੁਰਾਇਆਂ ਵੱਲੋਂ ਦੱਸਿਆ ਗਿਆ ਕਿ ਅਲਟਰੋ ਗੱਡੀ, ਜਿਹੜੀ ਗੱਡੀ ਹੈਗੀ ਆ, ਐਸਐਚਓ ਸਾਹਿਬ ਵੱਲੋਂ ਕਿਹਾ ਗਿਆ ਕਿ ਇਹ ਜਿਹੜੀ ਗੱਡੀ ਦੇ ਵਿੱਚ ਬੈਠੇ ਹੋਏ ਸਨ, ਉਹ ਗੱਡੀ ਸੰਜੀਵ ਬਾਬਾ ਦੀ ਸੀ। ਸੰਜੀਵ ਬਾਬਾ ਜੋ ਕਿ ਗੁਰਾਇਆਂ ਦਾ ਹੈ, ਉਹਨਾਂ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਕਿ ਜਿਹੜੀ ਤੁਹਾਡੀ ਗੱਡੀ ਦੇ ਵਿੱਚ ਇਹ ਵਿਅਕਤੀ ਫੜੇ ਗਏ ਹਨ, ਇਹਨਾਂ ਕੋਲੋਂ ਨਸ਼ਾ ਫੜਿਆ ਗਿਆ ਹੈ, ਤਾਂ ਇਹ ਗੱਡੀ ਇਹਨਾਂ ਦੇ ਕੋਲ ਕਿਸ ਤਰ੍ਹਾਂ ਆਈ? ਐਸਐਚਓ ਸਰਦਾਰ ਸਿਕੰਦਰ ਸਿੰਘ ਥਾਣਾ ਸਦਰ ਗੁਰਾਇਆਂ ਵੱਲੋਂ ਕਿਹਾ ਗਿਆ ਕਿ ਇਸ ਸੰਬੰਧੀ ਪੁੱਛਗਿੱਛ ਸੰਜੀਵ ਬਾਬਾ ਤੋਂ ਵੀ ਕੀਤੀ ਜਾਵੇਗੀ। ਜੋ ਨਸ਼ਾ ਫੜਿਆ ਗਿਆ ਰਮਨਦੀਪ, ਜਿਹੜਾ ਕਿ ਰਮਨਦੀਪ ਰਿੰਪੀ ਦੇ ਕੋਲੋਂ, ਜਿਹੜਾ ਕਿ ਬੜਾ ਪਿੰਡ ਦਾ ਰਹਿਣ ਵਾਲਾ ਹੈ, ਇਸ ਦੇ ਕੋਲੋਂ 8 ਗ੍ਰਾਮ ਹੀਰੋਇਨ ਫੜੀ ਗਈ ਤੇ ਰਾਜ ਕੁਮਾਰ ਜੋ ਕਿ ਚੱਕ ਥੁੱਥਲਾਂ ਦਾ ਹੈ, ਇਸ ਕੋਲੋਂ 50 ਨਸ਼ੇ ਦੀਆਂ ਗੋਲੀਆਂ ਫੜੀਆਂ ਗਈਆਂ। ਸੁਖਵਿੰਦਰ ਸਿੰਘ ਸੁੱਖੀ ਜੋ ਕਿ ਰੁੜਕਾ ਖੁਰਦ ਦਾ ਰਹਿਣ ਵਾਲਾ ਹੈ, ਇਸ ਦੇ ਕੋਲੋਂ ਜਿਹੜੀਆਂ ਆ 60 ਗੋਲੀਆਂ ਨਸ਼ੇ ਦੀਆਂ ਫੜੀਆਂ ਗਈਆਂ ਹੈ। ਪੁਲਿਸ ਵੱਲੋਂ ਜਿਹੜਾ ਆ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲੈ ਕੇ ਅਗਲੀ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ Nawanshahr Doaba YouTube channel ਦੇ ਉੱਪਰ ਪੂਰੀ ਰਿਪੋਰਟ। ਇੱਕ ਵਾਰ ਤੁਹਾਨੂੰ ਫਿਰ ਤੋਂ ਦੱਸ ਦਿੰਨੇ ਆ ਕਿ ਦੁਸਾਂਝ ਕਲਾਂ ਪੁਲਿਸ ਨੇ ਜਿਹੜੇ ਆ ਤਿੰਨ ਵਿਅਕਤੀ ਕਾਬੂ ਕੀਤੇ ਆ, ਜਿਸ ਗੱਡੀ ਦੇ ਸਮੇਤ ਉਹ ਕਾਬੂ ਕੀਤੇ ਗਏ ਆ, ਉਹ ਗੱਡੀ ਸੰਜੀਵ ਬਾਬਾ ਜੋ ਕਿ ਗੁਰਾਇਆਂ ਦਾ ਰਹਿਣ ਵਾਲਾ ਹੈ, ਉਸ ਦੀ ਗੱਡੀ ਸੀਗੀ। ਆਓ ਦੇਖਦੇ ਹਾਂ Nawanshahr Doaba ਜੋ YouTube channel ਤੇ ਪੂਰੀ ਰਿਪੋਰਟ। ਚੈਨਲ ਨੂੰ ਕਰੋ ਸਬਸਕ੍ਰਾਈਬ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ।
ਦੱਸਿਓ ਸਰ, ਜਿਹੜੇ ਇਹ ਅੱਜ ਤਿੰਨ ਨੌਜਵਾਨ ਫੜੇ ਆ ਜੀ ਨਸ਼ੇ ਦੇ ਨਾਲ, ਕੀ ਮਾਮਲਾ ਸਾਰਾ?
ਇਹ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਸਰਦਾਰ ਹਰਵਿੰਦਰ ਸਿੰਘ ਵਿਰਕ ਦੇ ਦਿਸ਼ਾ ਨਿਰਦੇਸ਼ਾਂ ਤੇ ਔਰ ਡੀਐਸਪੀ ਆਪਣੇ ਸਰਦਾਰ ਸਰਵਣ ਸਿੰਘ ਬੱਲ ਦੀ ਰਹਿਨੁਮਾਈ ਹੇਠ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਸ ਤਹਿਤ ਸਾਨੂੰ ਇੱਕ ਬਹੁਤ ਹੀ ਵੱਡੀ ਸਫਲਤਾ ਹਾਸਲ ਹੋਈ, ਜਦੋਂ ਕਿ ਦੌਰਾਨੇ ਨਾਕਾਬੰਦੀ ਇੱਕ ਅਲਟੋ ਗੱਡੀ ਨੂੰ ਰੋਕਿਆ, ਜਿਸ ਵਿੱਚ ਤਿੰਨ ਨੌਜਵਾਨ ਸਵਾਰ ਸੀਗੇ। ਉਹ ਤਿੰਨਾਂ ਨੌਜਵਾਨਾਂ ਨੂੰ ਜਿਹੜਾ ਰੋਕ ਕੇ ਉਹਨਾਂ ਦੀ ਤਲਾਸ਼ੀ ਲਈ, ਜਿਨ੍ਹਾਂ ਕੋਲੋਂ ਦੋਵਾਂ ਕੋਲੋਂ ਜਿਹੜੀ ਹੈਗੀ ਇੱਕ 50 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ, ਇੱਕ ਕੋਲੋਂ ਜਿਹੜੀ ਹੈਗੀਆਂ 60 ਗੋਲੀਆਂ ਨਸ਼ੀਲੀਆਂ ਬਰਾਮਦ ਹੋਈਆਂ ਤੇ ਇੱਕ ਦੇ ਕੋਲੋਂ ਜਿਹੜੀ ਹੈਗੀ ਆ ਉਹ 8 ਗ੍ਰਾਮ ਹੈਰੋਇਨ ਜਿਹੜੀ ਬਰਾਮਦ ਹੋਈ ਹੈ ਜੀ।
ਕੀ ਪਛਾਣ ਹੋਈ ਸੀ ਇਹਨਾਂ ਦੀ? ਕਿੱਥੇ ਕਿੱਥੇ ਦੇ ਨਾਲ?
ਇਹ ਇੱਕ ਤਾਂ ਹੈਗਾ ਜੀ ਰਮਨਦੀਪ ਸਿੰਘ ਰਿੰਮੀ, ਇਹ ਬੜੇ ਪਿੰਡ ਦਾ ਰਹਿਣ ਵਾਲਾ, ਇਹਦੇ ਕੋਲੋਂ 8 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ। ਇੱਕ ਰਾਜਕੁਮਾਰ ਏਲੀਅਸ ਬਿੱਟੂ, ਇਹ ਚੱਕ ਥੋਥਣਾ ਦਾ ਰਹਿਣ ਵਾਲਾ ਹੈਗਾ, ਇਹਦੇ ਕੋਲ 50 ਗੋਲੀਆਂ ਜਿਹੜੀਆਂ ਨਸ਼ੀਲੀਆਂ ਬਰਾਮਦ ਹੋਈਆਂ ਜੀ। ਇੱਕ ਸੁਖਵਿੰਦਰ ਸਿੰਘ ਸੁੱਖੀ, ਇਹ ਰੁੜਕਾ ਖੁਰਦ ਦਾ ਰਹਿਣ ਵਾਲਾ, ਇਹਦੇ ਕੋਲੋਂ 60 ਗੋਲੀਆਂ ਜਿਹੜੀਆਂ ਉਹ ਨਸ਼ੀਲੀਆਂ ਬਰਾਮਦ ਹੋਈਆਂ, ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ 183 ਦਰਜ ਰਜਿਸਟਰ ਕਰਕੇ 21, 22, 61, 85 ਐਨਡੀਪੀਐਸ ਤੱਕ ਜਿਹੜੀ ਉਹ ਇਹ ਕਾਰਵਾਈ ਅਮਲ 'ਚ ਲਿਆਂਦੀ ਆ ਤੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਅੱਜ ਕੋਰਟ 'ਚ ਜਿਹੜਾ ਪੇਸ਼ ਕੀਤਾ ਜਾ ਰਿਹਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਜੀ?
ਇਹ ਕਰ ਰਹੇ ਅਸੀਂ, ਵੈਰੀਫਾਈ ਕਰ ਰਹੇ ਹਾਂ ਪਹਿਲੋਂ ਮਾਮਲੇ ਜਿਹੜੇ ਉਹ ਰਿਕਾਰਡ ਨੂੰ ਚੈੱਕ ਕਰ ਰਹੇ ਹਾਂ ਕਿ ਪਹਿਲੋਂ ਕੋਈ ਇਹਨਾਂ ਦੇ ਖਿਲਾਫ ਮੁਕਾਬਲੇ ਦਰਜ ਹੈ ਕਿ ਨਹੀਂ ਹੈ। ਔਰ ਜਿਹੜੀ ਅਸੀਂ ਗੱਡੀ ਅਲਟੋ ਜਿਹੜੀ ਫੜੀ ਆ, ਉਹਦੇ ਬਾਰੇ ਵੀ ਅਸੀਂ ਤਸਦੀਕ ਕੀਤਾ ਆ, ਜੋ ਇੱਥੋਂ ਦਾ ਇੱਕ ਸੰਜੀਵ ਏਰੀਅਸ ਬਾਬਾ ਰਹਿਣ ਵਾਲਾ ਗੁਰਾਇਆਂ ਦਾ ਹੀ ਹੈਗਾ, ਉਹਦੀ ਇਹ ਗੱਡੀ ਜਿਹੜੀ ਆ ਉਹਦੀ ਪਾਈ ਗਈ ਹੈ ਜੀ।
ਉਹਦੇ ਨਾਮ ਤੇ ਵੀ ਗੱਡੀ ਇਹਨਾਂ ਤਿੰਨਾਂ ਨੌਜਵਾਨਾਂ ਦੀ ਕਿਸੇ ਦੀ ਨਹੀਂ ਗੱਡੀ?
ਨਹੀਂ, ਉਹਦੇ ਨਾਮ ਤੇ ਗੱਡੀ, ਸੰਜੀਵ ਬਾਬਾ ਦੇ ਨਾਂ ਤੇ ਗੱਡੀ ਜਿਹੜੀ ਹੈਗੀ ਹੈ।
ਕੀ ਅਗਲੀ ਹੁਣ ਕਾਰਵਾਈ ਕੀ ਹੈ ਫਿਰ ਜੀ?
ਇਹਨੂੰ ਕਰਾਂਗੇ, ਲਿਆ ਕੇ ਪੁੱਛ ਕਰਾਂਗੇ ਸੰਜੀਵ ਬਾਬਾ ਨੂੰ ਵੀ ਇਹਦਾ ਕੀ ਲੈਣਾ ਦੇਣਾ ਹੈਗਾ, ਇਹਨੇ ਗੱਡੀ ਕਿਉਂ ਉਹਨਾਂ ਦਿੱਤੀ ਆ। ਇਹਦੀ ਜੇ ਇਨਵੋਲਵਮੈਂਟ ਹੋਈ ਤੇ ਇਹਦੇ ਖਿਲਾਫ ਵੀ ਜਿਹੜੀ ਉਹ ਕਾਰਵਾਈ ਕਰਾਂਗੇ।
ਜਿਹੜੀ ਇਹ ਗੋਲੀਆਂ ਵਗੈਰਾ ਜੀ, ਇਹਦਾ ਵੀ ਤਫਤੀਸ਼ ਚੱਲਦੀ ਹੈ ਜੀ, ਹੈਰੋਇਨ ਤਾਂ ਗੋਲੀਆਂ ਕਿੱਥੋਂ ਆਈਆਂ?
ਇਹ ਕਰ ਰਹੇ ਪੁੱਛਗਿੱਛ ਅਸੀਂ, ਇਹਦੇ ਬਾਰੇ ਡੂੰਘਾਈ ਨਾਲ ਪੜਤਾਲ ਕਰ ਰਹੇ, ਜਿੱਥੋਂ ਵੀ ਆਈਆਂ ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ ਜੀ।
ਵੇਚਣ ਵਾਲੇ ਇਹ ਹੈ ਜੀ, ਆਪ ਹੀ ਐਡਿਕਟ ਹੈ ਨਸ਼ੇ ਦੇ?
ਇਹ ਵੇਚਦੇ ਵੀ ਆ ਜੀ ਤੇ ਪੀਂਦੇ ਵੀ ਆ, ਦੋਵੇਂ ਕੰਮ ਕਰਦੇ ਆ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।